ਚੱਬਣ ਚੱਲਣ ਰਤਨ ਸੇ, ਰਤਨਾਂ ਵਰਗੀਆਂ ਅੱਖਾਂ ਕਮਜ਼ੋਰ ਹੋ ਗਈਆਂ। ਜਿਹੜੀਆਂ ਦੂਰ ਦੂਰ ਤੱਕ ਦੇਖਦੀਆਂ ਸਨ, ਅੱਜ ਨੇੜੇ ਬੈਠੇ ਆਪਣੇ ਵੀ ਧੁੰਦਲੇ ਧੁੰਦਲੇ ਨਜ਼ਰ ਆਉਣ ਲੱਗ ਜਾਂਦੇ ਪਏ ਆ। ਆਖੋ ਸਤਿਨਾਮ। ਦੱਸਣਾ ਪੈਂਦਾ ਕਿ ਮੈਂ ਫਲਾਣਾ ਤੇਰੇ ਕੋਲ ਬੈਠਾ, ਬੇਬੇ ਹੈ, ਬਾਪੂ ਹੈ, ਬਜ਼ੁਰਗ ਹੈ, ਕਹਿਣਾ ਪੈਂਦਾ ਵੀ ਫਲਾਣਾ ਤੈਨੂੰ ਮਿਲਣ ਵਾਸਤੇ ਆਇਆ। ਪਛਾਣ ਲਿਆ ਜਾਂ ਨਹੀਂ ਪਛਾਣਿਆ? ਇਹ ਉਹ ਜਾਣੇ ਜਿਹਦੇ ਉੱਤੇ ਬੀਤਦੀ ਹੈ, ਔਰ ਜਦੋਂ ਬੀਤਦੀ ਹੈ, ਉਦੋਂ ਹੀ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ। ਦੂਸਰਿਆਂ ਬਾਣੀ ਜੇ ਅਸੀਂ ਅੱਜ ਨਾਰਮਲ ਲਾਈਫ ਜਿਹੜੀ ਜਿਉ ਰਹੇ ਹਾਂ ਤੇ ਸਾਨੂੰ ਲੱਗਦਾ ਵੀ ਐਵੇਂ ਸ਼ਾਇਦ ਇਹਨਾਂ ਨੂੰ ਪਤਾ ਨਹੀਂ ਲੱਗਦਾ, ਇਹ ਐਵੇਂ ਕਰ, ਪਰ ਉਹ ਜਾਣ। ਬਾਣੀ ਕਹਿੰਦੀ ਕਿ ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਕਿ ਕੰਨਾਂ ਦੀ ਤਾਕਤ ਘਟ ਗਈ, ਜਿਨ੍ਹਾਂ ਨਾਲ ਸੁਣਦੇ ਸਾਂ, ਉਹ ਵੀ ਹੁਣ ਉੱਚਾ ਸੁਣਨਾ ਸ਼ੁਰੂ ਹੋ ਗਿਆ। ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਗੇੜੇ ਮੁੱਠੀ ਧਾਰ ਸੇ ਜਾਨੀ ਚੱਲ ਗਏ। ਬੜੇ ਬੜੇ ਆਏ ਸੰਸਾਰ ਦੇ ਵਿੱਚ, ਆਪਣੀ ਆਰਜਾ ਪੂਰਾ ਕਰਦਿਆਂ ਸੰਸਾਰ ਤੋਂ ਚਲੇ ਗਏ। ਕਿਉਂਕਿ ਸੰਸਾਰ ਹੈ, ਇਹਦੇ ਵਿੱਚ ਸਭਨਾਂ ਨੇ ਇੱਕ ਦਿਨ ਚਲੇ ਜਾਣਾ ਹੈ। ਆਓ ਮਾਤਾ ਜੀ ਨੂੰ ਸ਼ੁਭ ਅਸੀਸਾਂ ਦਿੰਦੇ ਹੋਏ ਸਾਰੀ ਸੰਗਤ ਨੇ ਨਾਲ ਨਾਲ ਜਪਣਾ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਵੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਕਰਮਾਂ ਵਾਲੇ ਸਨ, ਭਾਗਾਂ ਵਾਲੇ ਸਨ, ਜਿਨ੍ਹਾਂ ਨੇ ਨਿਤਨੇਮ ਕੀਤਾ, ਬਾਣੀ ਪੜ੍ਹੀ, ਬਾਣੀ ਦੇ ਨਾਲ ਜੁੜੇ ਰਹੇ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਕਿਉਂਕਿ ਲੰਮੀ ਉਮਰ ਹੋਣ ਕਰਕੇ ਫਿਰ ਸਾਰਿਆਂ ਨੂੰ ਲੱਗਣ ਲੱਗ ਜਾਂਦਾ ਵੀ ਬੇਬੇ ਇਕੱਲੀ ਇੱਕ ਪਰਿਵਾਰ ਦੀ ਨਹੀਂ, ਸਾਡੀ ਵੀ ਹੈਗੀ। ਰਿਸ਼ਤੇ ਨਾਤੇ ਤਾਂ ਇੱਕ ਆਪਾਂ ਕਹਿ ਦਈਏ ਵੀ
ਸਾਰੇ ਆਪਾਂ ਮਹਿਸੂਸ ਕਰਦੇ ਹਾਂ ਵੀ ਬਸ ਕਿਤੇ ਨਾ ਕਿਤੇ ਸਾਡਾ ਜੀਵਨ ਜਿਹੜਾ ਉਹ
ਗਲਤੀਆਂ ਕਰਨੀਆਂ ਪੈ ਜਾਣੀਆਂ, ਕਿਸੇ ਦੇ ਸਿਰ ਠੋਕ ਦੇਣਾ, ਗੋਡਾ ਠੋਕ ਦੇਣਾ, ਕਿਸੇ ਨੂੰ ਬੋਲ ਕੇ ਕੁਝ ਕਹਿ ਦੇਣਾ, ਕਿਸੇ ਨੂੰ ਉਹ ਕਿਸੇ ਸੰਸਾਰ ਸਦਾ ਵਿੱਚ। ਸੋ ਆਓ ਸਾਰੀ ਸੰਗਤ ਨਾਲ ਜੁੜੇ ਜਪੀਏ ਜੀ। 29 ਸਤੰਬਰ ਕੀਤਾ ਸੰਬਤ ਸਾਹਿਬ ਕੀ ਹੋਈ ਨਾ ਨਾਲ ਕਰ ਗਾਹਾ ਆਗੇ ਵਚਨ ਚੇਤਾ ਕਵਨ ਕੈ ਸਾਰੀ ਆਰਜਾ ਜਾਂਦੀ ਹੈ। ਗੁਰੂ ਦੇ ਚਰਨਾਂ ਵਿੱਚ ਬੈਠ ਕੇ ਆਪਾਂ ਆਪਣਾ ਜੀਵਨ ਸਵਾਰ ਲਈਏ।
ਦੇਹੋ ਸਜਣਾ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਰਾ। ਦੇਹੋ ਸਜਣਾ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਰਾ। ਜੈ ਕਰ ਕੀਰਤ ਆਖੀਐ, ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ, ਕਰਤੇ ਕਾ ਹੋਏ ਵਿਚਾਰੋ। ਇਕ ਦਰ ਗਾਵੋ ਸੋਹਿਲਾ। ਇਕ ਦਰ ਗਾਵੋ ਸੋਹਿਲਾ। ਸਿਮਰਿਓ ਸਿਰਜਣਹਾਰੋ, ਸਿਮਰਿਓ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਜਿਤ ਸੋਹਿਲੇ ਹਉ ਵਾਰੀ, ਜਿਤ ਸੋਹਿਲੇ ਸਦਾ ਸੁਖ ਹੋਏ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਏ। ਨਿਤ ਨਿਤ ਜੀਅੜੇ ਸਮਾਲਿਆਣਾ। ਨਿਤ ਨਿਤ ਜੀਅੜੇ ਸਮਾਲਿਆਣਾ, ਦੇਖੇਗਾ ਦੇਵਨਹਾਰ, ਦੇਖੇਗਾ
ਤੇਰੇ ਦਾਨ ਕੀਮਤ ਨਾ ਪਵੈ, ਤੇਰੇ ਦਾਨ ਕੀਮਤ ਨਾ ਪਵੈ, ਤਿਸ ਦਾਤੇ
ਕਵਣ ਸੁਮਾਰ,
ਤਿਸ ਦਾਤੇ
ਕਵਣ ਸੁਮਾਰ।
ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ
ਸਿਉ ਮੇਲਾ। ਦੇਹੋ ਸੱਜਣ ਆਸੀਸੜੀਆਂ, ਹੋਵੈ ਸਾਹਿਬ ਸਿਉ ਮੇਲਾ।
ਜਿਉ ਘਰ ਘਰ ਹੋ
ਬਾਹੂ
ਘਰ ਘਰ ਹੋ
ਬਾਹੂ
ਸੱਦੜੇ
ਨਿਤ ਪਵਨ, ਸੱਦੜੇ ਨਿਤ ਪਵਨ।
ਸੱਦਣਹਾਰਾ
ਸਿਮਰਿਐ,
ਸੱਦਣਹਾਰਾ
ਸਿਮਰਿਐ,
ਨਾਨਕ ਸੇ
ਦੇਹ ਪਾਵਨ,
ਨਾਨਕ ਸੇ
ਦੇਹ ਪਾਵਨ।
ਦੇਹੋ ਸੱਜਣ ਆਸੀਸੜੀਆਂ,
ਹੋਵੈ ਸਾਹਿਬ ਸਿਉ ਮੇਲਾ।
ਦੇਹੋ ਸੱਜਣ ਆਸੀਸੜੀਆਂ,
ਹੋਵੈ ਸਾਹਿਬ ਸਿਉ ਮੇਲਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਸਾਰੀ ਸੰਗਤ ਜਪੋ ਜੀ, 1-2 ਮਿੰਟ ਵਾਸਤੇ ਸਿਮਰਨ ਦੇ ਵਿੱਚ ਹਾਜ਼ਰੀ ਭਰੋ, ਉਪਰੰਤ ਸਮਾਪਤੀ ਆਨੰਦ ਸਾਹਿਬ ਜੀ ਦਾ ਜਾਪ ਹੋਵੇਗਾ। ਕੋਈ ਰਸਨਾ ਵਾਂਝੀ ਨਾ ਰਹੇ, ਸਾਰਿਆਂ ਨੇ ਅਸੀਸਾਂ ਦੇਣੀਆਂ, ਅਰਦਾਸ ਕਰਨੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ, ਵਾਹਿਗੁਰੂ। ਹੋਵੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਅੱਜ ਦੇ ਇਸ ਸਮਾਗਮ ਵਿੱਚ ਪਹੁੰਚੀਆਂ ਨੇ। ਗੁਰਦੁਆਰਾ ਸਾਹਿਬ ਸ਼੍ਰੋਮਣੀ ਭਗਤ ਧੰਨ ਧੰਨ ਬਾਬਾ ਨਾਮਦੇਵ ਦੇ ਪਾਵਨ ਸਥਾਨ ਤੋਂ, ਹੋਰ ਟਾਂਕ ਖੱਤਰੀ ਸਭਾ ਦੇ ਬਹੁਤ ਸਾਰੇ ਅਹੁਦੇਦਾਰ, ਮੈਂਬਰ ਸਾਹਿਬਾਨ, ਸਨਮਾਨਯੋਗ ਸ਼ਖਸੀਅਤਾਂ ਇਸ ਸਮਾਗਮ ਦੇ ਵਿੱਚ ਪਹੁੰਚੀਆਂ ਨੇ। ਸਾਡੇ ਗੁਰਦੁਆਰਾ ਸਾਹਿਬ ਜੀ ਦੀ ਸਮੁੱਚੀ ਪ੍ਰਬੰਧਕ ਕਮੇਟੀ, ਗੁਰਮੁਖ ਜਨ ਅੱਜ ਦੇ ਸਮਾਗਮ ਵਿੱਚ ਹਾਜ਼ਰ ਨੇ। ਸੋ ਸਾਰੀਆਂ ਸੰਗਤਾਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਜੀ ਬੈਠ ਕੇ ਬਾਣੀ
ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਸੰਸਾਰ ਦੇ ਵਿੱਚ ਆਪਾਂ ਸਾਰੇ ਆਏ ਹਾਂ ਤੇ ਸਾਰਿਆਂ ਨੇ ਇੱਥੋਂ ਵਾਰੀ ਵਾਰੀ ਆਪਣੀ ਵਾਰੀ ਦੇ ਹਿਸਾਬ ਸਭ ਦੇ ਨਾਲ ਸਾਰਿਆਂ ਨੇ ਚਲੇ ਜਾਣਾ ਹੈ। ਮਾਤਾ ਬਸੰਤ ਕੌਰ, ਜਿਨ੍ਹਾਂ ਨੇ 94 ਸਾਲ ਦੀ ਉਮਰ ਦੇ ਵਿੱਚ ਸੰਸਾਰ ਦੇ ਵਿੱਚ ਭੋਗੀ, ਉਹਨਾਂ ਨੇ ਬੜੇ ਦੁੱਖ ਸੁੱਖ ਵੇਖੇ। ਜਦੋਂ ਮਾਂ ਦੇ ਹੁੰਦੇ ਉਹਨਾਂ ਦੇ ਪੁੱਤ ਚਲੇ ਜਾਣ, ਤਿੰਨ ਪੁੱਤ ਚਲੇ ਜਾਣ, ਇੱਕ ਪੋਤਾ ਚਲਾ ਜਾਵੇ, ਬਹੁਤ ਵੱਡਾ ਦੁੱਖ ਹੁੰਦਾ, ਸਹਿਣਾ ਬੜਾ ਔਖਾ ਹੁੰਦਾ ਹੈ। ਪਰ ਫੇਰ ਵੀ ਮਾਤਾ ਬੜੇ ਹੌਸਲੇ ਵਾਲੇ ਸਨ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਪਾਲਿਆ, ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਰਹੇ।
ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ, ਕਿਉਂਕਿ ਬੁਲਾਰੇ ਸਰਦਾਰ ਮੇਜਰ ਸਿੰਘ ਜੀ ਜੋ ਨਾਮਦੇਵ ਨਗਰ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਤੇ ਲਾਸਟ ਦੇ ਵਿੱਚ ਸਰਦਾਰ ਆਪਣੇ ਭਾਈ ਰਜਿੰਦਰ ਸਿੰਘ ਸਿੱਧੂ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਨੇ ਬੋਲਣਾ ਹੈ। ਮੈਂ ਬੇਨਤੀ ਕਰੂੰਗਾ ਮੇਜਰ ਸਿੰਘ ਜੀ ਚੱਠਾ, ਉਹ ਆਪਣੇ 2 ਮਿੰਟ ਵਿਚਾਰ ਰੱਖਣ। ਆਪਾਂ ਬਹੁਤਾ ਟਾਈਮ ਨਹੀਂ ਲਾਉਣਾ, ਦੋ ਹੀ ਬੁਲਾਰੇ ਨੇ, ਮੇਜਰ ਸਿੰਘ ਚੱਠਾ ਜੀ, ਉਸ ਤੋਂ ਬਾਅਦ ਧੰਨਵਾਦ ਕਰਨਗੇ ਆਪਣੇ ਭਾਈ ਰਜਿੰਦਰ ਸਿੰਘ ਸਿੱਧੂ ਜੀ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਕਰੋ ਫਤਿਹ ਅਰਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕੀਰਤਨੀ ਜਥੇਦਾਰ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ, ਉਹਨਾਂ ਦੇ ਨਾਲ ਜੋ ਜਥਾ ਕੀਰਤਨ ਵਾਸਤੇ ਪਹੁੰਚਿਆ ਹੈ, ਉਹਨਾਂ ਦਾ ਕੈਂਸ ਪਰਿਵਾਰ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੈਰਾਗਮਈ ਕੀਰਤਨ ਰਾਹੀਂ ਲਗਭਗ ਸੰਗਤਾਂ ਨੂੰ ਸਵਾ ਘੰਟਾ ਕੀਰਤਨ ਰਾਹੀਂ ਗੁਰੂ ਦੀ ਬਾਣੀ ਦੇ ਨਾਲ ਜੋੜਿਆ ਹੈ। ਜਿਹਾ ਜੀਅ ਲਿਖਿਆ ਤਿਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਬਸੰਤ ਕੌਰ ਜੀ, ਜੋ ਸਾਨੂੰ ਪਿਛਲੇ ਦਿਨੀ ਵਿਛੋੜਾ, ਸਰੀਰ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਰਿਸ਼ਤੇਦਾਰ, ਮੁਹੱਲਾ ਨਿਵਾਸੀ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਨੇ, ਕਿਉਂਕਿ ਸਾਡੇ ਵਿੱਚ ਜੋ ਹਰਪ੍ਰੀਤ ਸਿੰਘ ਜੀ ਹੈਪੀ ਸਾਡੇ ਨਾਮਦੇਵ ਸਭਾ ਦੇ ਕਮੇਟੀ ਦੇ ਮੈਂਬਰ ਵੀ ਨੇ ਤੇ ਆਸ ਵੈਲਫੇਅਰ ਸੁਸਾਇਟੀ ਦੇ ਸਾਡੇ ਸਰਗਰਮ ਵਰਕਰ ਵੀ ਨੇ। ਸੋ ਤਾਂ ਇਸ ਕਰਕੇ ਇਹਨਾਂ ਦਾ ਜੋ ਮਤਲਬ ਇਸ ਪਰਿਵਾਰ ਨਾਲ ਤੇ ਜਾਂ ਇਸ ਮੁਹੱਲਾ ਦੇ ਵਿੱਚ ਬਹੁਤ ਸਤਿਕਾਰ ਹੈ ਇਹਨਾਂ ਦਾ। ਸੋ ਮਾਤਾ ਜੀ ਦੇ ਕੋਲੇ ਮੈਂ ਸਿਰਫ 2 ਦਿਨ ਪਹਿਲਾਂ ਅਸੀਂ ਇਹਨਾਂ ਦੇ ਘਰ ਆਏ ਹਾਂ ਤੇ ਮਾਤਾ ਜੀ ਨੂੰ ਜਦੋਂ ਮੱਥਾ ਟੇਕਿਆ ਤੇ ਮਾਤਾ ਜੀ ਨੇ ਨਾ ਪਹਿਲਾਂ ਸਾਨੂੰ ਜਦੋਂ ਪਛਾਣ ਲੈਂਦੀ ਸੀ ਤੇ ਕਹਿ ਦਿੰਦੀ ਸੀ ਕਿ ਪੁੱਤ ਮੈਂ ਠੀਕ ਹਾਂ, ਪਰ ਉਸ ਦਿਨ ਮਾਤਾ ਜੀ ਬੋਲੇ ਨਹੀਂ ਗੇ। ਤੇ ਉਸ ਦਿਨ ਇਹਨਾਂ ਨੇ ਇਹ ਜ਼ਰੂਰ ਕਿਹਾ ਵੀ ਸਿਰ ਤੇ ਹੱਥ ਧਰਤਾ ਮੇਰੇ ਪੁੱਤ ਠੀਕ, ਇੰਨਾ ਕੁ ਬੋਲੇ ਵੀ ਪੁੱਤ ਬਸ ਬਸ ਚੁੱਪ ਕਰ ਗਏ, ਕਿਉਂਕਿ ਜਦੋਂ ਕਿ ਗੁਰੂ ਦੇ ਲੜ ਲੱਗੇ ਸੀ, ਗੁਰੂ ਦੀ ਬਾਣੀ ਦੇ ਪੜ੍ਹਦੇ ਸੀ ਸਾਰਾ, ਤੇ ਇਸ ਕਰਕੇ ਇਹਨਾਂ ਦੀ ਜਿੰਨੀ ਮੈਂ ਕਹਿੰਦਾ ਵੀ ਜੋ ਇਨਸਾਨ ਆਇਆ ਇਸ ਆਪਣੇ ਸੰਸਾਰ ਤੇ ਇਸ ਤਰ੍ਹਾਂ ਕੋਈ ਚਲਿਆ ਜਾਵੇ ਤਾਂ ਵਧੀਆ ਲੱਗਦਾ ਹੈ, ਕਿਉਂਕਿ ਮਾਤਾ ਨਾ ਬਿਮਾਰ ਹੋਈ ਹੈ, ਨਾ ਕਿਸੇ ਤੋਂ ਸੇਵਾ ਕਰਾਈ ਹੈ, ਨਾ ਕਿਸੇ ਨੂੰ ਐਂ ਕਹੇ ਮੇਰੇ ਕੱਪੜੇ ਬਦਲ ਦਿਓ ਜਾਂ ਮੈਨੂੰ ਨਵਾ ਦਿਓ, ਕੁਛ ਵੀ ਨਹੀਂ ਮਤਲਬ ਇਹਨਾਂ ਨੇ ਕਰਿਆ। ਤੇ ਆਪ ਕਿਉਂਕਿ ਪਹਿਲਾਂ ਕਹਿਣ ਲੱਗੇ ਸੀ ਕਿ ਮੈਂ ਮਤਲਬ ਆਪਣੇ ਸਰੋਪਾ ਪਾ ਦਿਓ, ਕਮਰ ਕਸਾ ਕੱਸ ਦਿਓ, ਇਹੋ ਜਿਹੀਆਂ ਗੱਲਾਂ ਕੋਈ ਪਰਿਵਾਰ ਨਾਲ ਕੀਤੀਆਂ। ਤੇ 9 ਵਜੇ ਮੈਨੂੰ ਟੈਲੀਫੋਨ ਕਰਤਾ ਸਵੇਰੇ, ਕਹਿੰਦੇ ਯਾਰ ਦਾਦੀ ਚਲਾਣੀ ਕਰ ਗਈ, ਹਰਪ੍ਰੀਤ ਕਹਿੰਦਾ ਵੀ ਆਹ ਗੱਲਬਾਤ ਹੋ ਗਈ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਾਡੇ ਸਤਿਕਾਰਯੋਗ ਸਿੱਧੂ ਸਾਹਿਬ ਨੇ ਵੀ ਧੰਨਵਾਦ ਕਰਨਾ ਹੈ, ਸੰਗਤ ਨੂੰ ਕਾਫੀ ਕਾਹਲੀ ਵੀ ਹੋ ਜਾਂਦੀ ਹੈ ਤੇ ਕਿਉਂਕਿ 1 ਵਜੇ ਇੱਕ ਦਾ ਸਮਾਂ ਹੋ ਗਿਆ। ਸੋ ਸਾਡੇ ਵਿੱਚ ਸਾਡੇ MLA ਸ਼ਹਿਰੀ ਜਗਰੂਪ ਸਿੰਘ ਜੀ ਗਿੱਲ, ਉਹ ਹਾਜ਼ਰੀ ਲਵਾ ਕੇ ਚਲੇ ਗਏ ਨੇ। ਹਰਪਾਲ ਸਿੰਘ ਜੀ ਸੰਗਤ, ਉਹ ਪਹੁੰਚੇ ਨੇ ਇੱਥੇ। ਹਰਪਾਲ ਸਿੰਘ ਜੀ ਕੋਟ ਬਖਤੂ, ਜਗਦੀਸ਼ ਸਿੰਘ ਜੀ ਬੱਟੂ ਮਾਨਸਾ ਤੋਂ, ਰਜਿੰਦਰ ਸਿੰਘ ਜੀ ਸਿੱਧੂ, ਭੋਲਾ ਸਿੰਘ ਜੀ ਮਲੂਕਾ, ਗੁਰਦੀਪ ਸਿੰਘ ਜੀ ਬੱਟੂ ਗੰਗਾਨਗਰ ਤੋਂ ਪਹੁੰਚੇ ਨੇ। ਪਰਮਜੀਤ ਸਿੰਘ ਜੀ ਦਾਤੇਵਾਸ ਕਾਰੀਗਰ ਯੂਨੀਅਨ ਦੇ ਪ੍ਰਧਾਨ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਜਗਦੀਪ ਸਿੰਘ ਜੀ ਖਾਲਸਾ, ਉਹ ਆਪਣੀ ਸਾਰੀ ਕਾਰਜਕਾਰੀ ਕਮੇਟੀ ਨੂੰ ਲੈ ਕੇ ਇੱਥੇ ਪਹੁੰਚੇ ਨੇ। ਪਹਿਲਾਂ ਮਤਾ ਵੀ ਪਾ ਲਿਆ ਸੀ ਕਿ ਆਪਾਂ ਸਾਰਿਆਂ ਨੇ ਭੋਗ ਤੇ ਚੱਲਣਾ। ਜਿੰਨੀ ਵੀ ਸਾਡੀ ਕਾਰਜਕਾਰੀ ਕਮੇਟੀ ਹੈ, ਮੈਂ ਨਾਂ ਲਵਾਂ ਤਾਂ ਕਾਫੀ ਲੰਮਾ ਸਮਾਂ ਟਾਈਮ ਲੱਗ ਜਾਣਾ ਹੈ। ਇਹਨਾਂ ਦੀ ਕਾਰਜਕਾਰੀ ਕਮੇਟੀ ਦੇ ਵਿੱਚ ਸਾਰੇ ਸਾਡੇ ਹਰਮੀਤ ਸਿੰਘ ਜੀ, ਜਗਦੀਪ ਸਿੰਘ ਜੀ ਖਾਲਸਾ, ਬੇਅੰਤ ਸਿੰਘ ਜੀ, ਹਰਪ੍ਰੀਤ ਸਿੰਘ ਜੀ ਰਾਜੂ, ਦਰਸ਼ਨ ਸਿੰਘ ਜੀ ਸਿੱਧੂ, ਬਸੰਤ ਸਿੰਘ ਜੀ MC, Hardeep Singh ji Taggar ਜ਼ਿਲ੍ਹਾ ਪ੍ਰਧਾਨ, ਸਰਜੀਤ ਸਿੰਘ ਜੀ ਬੱਟੂ, ਮਨਪ੍ਰੀਤ ਸਿੰਘ ਜੀ ਕਾਲੀ, ਸੁਖਮੰਦਰ ਸਿੰਘ ਜੀ ਸੁੱਖੀ ਤੇ ਗੁਰਮੀਤ ਸਿੰਘ ਜੀ ਆਸ਼ੀ। ਤੇ ਮੈਂ ਮਾਫੀ ਚਾਹੁੰਦਾ ਹਾਂ ਵੀ ਜੇ ਕਿਸੇ ਦਾ ਨਾਂ ਲੈਣ ਤੋਂ ਰਹਿ ਗਿਆ ਹੋਵੇ, ਤੇ ਅੰਤ ਦੇ ਵਿੱਚ ਮੈਂ ਆਪਣੇ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਜੋਤ ਦੀ ਕਰਦਾ ਕਿ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਗੁਰਦੁਆਰਾ ਸਾਹਿਬ ਦੇ ਜਨਰਲ ਸਕੱਤਰ। ਹੁਣ ਮੈਂ ਹਰਜਿੰਦਰ ਸਿੰਘ ਸਿੱਧੂ ਜੀ, ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਸਾਡੇ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਆਪਣੇ ਆ ਕੇ 2 ਮਿੰਟ ਵਿਚਾਰ ਰੱਖਣ।
ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਹਾਜ਼ਰੀ 'ਚ ਬਿਰਾਜਮਾਨ ਸਾਡੇ ਬਹੁਤ ਸਤਿਕਾਰਯੋਗ ਮਾਤਾ ਬਸੰਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਸਮੂਹ ਰਿਸ਼ਤੇਦਾਰ, ਸਮੁੱਚੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪ੍ਰਾਣੀ ਸੰਸਾਰ ਦੇ ਉੱਤੇ ਆਉਂਦਾ ਹੈ, ਉਹਨੇ ਇੱਕ ਨਾ ਇੱਕ ਦਿਨ ਚਲੇ ਹੀ ਜਾਣਾ ਹੈ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਵੱਲੋਂ ਸਾਨੂੰ ਬਖਸ਼ਿਸ਼ ਕੀਤਾ ਹੋਇਆ। ਸੋ ਜੋ ਪ੍ਰਾਣੀ ਕੋਈ ਚੰਗੇ ਕਰਮ ਕਰਦਾ ਹੈ, ਉਹ ਲੰਬੀ ਆਯੂ ਭੋਗ ਕੇ ਸੰਸਾਰ ਦੇ ਵਿੱਚ ਚਲਿਆ ਜਾਂਦਾ ਹੈ। ਮਾਤਾ ਜੀ ਨੇ ਬਹੁਤ ਸਾਰੇ ਦੁੱਖ ਵੀ ਭੋਗੇ, ਸੁੱਖ ਵੀ ਰਹੇ, ਸੁਖੀ ਵੀ ਰਹੇ, ਕਿਉਂਕਿ ਜਦੋਂ ਦੱਸਿਆ ਭੋਲਾ ਸਿੰਘ ਜੀ ਨੇ, ਉਹਨਾਂ ਦੇ ਪੁੱਤਰਾਂ ਦਾ ਚਲੇ ਜਾਣਾ, ਇੱਕ ਪੋਤਰੇ ਦਾ ਚਲੇ ਜਾਣਾ ਬਹੁਤ ਭਾਰੀ ਦੁੱਖ ਹੁੰਦਾ ਹੈ, ਜੋ ਕਿ ਸਹਿਣਾ ਅਕੱਥ ਹੁੰਦਾ ਹੈ। ਸੋ ਮਾਤਾ ਜੀ ਨੇ ਉਹਨਾਂ ਦੁੱਖਾਂ ਦਾ ਸਾਹਮਣਾ ਕਰਦੇ ਹੋਏ, ਕਿਉਂਕਿ ਗੁਰਸਿੱਖ ਸਨ, ਅੰਮ੍ਰਿਤਧਾਰੀ ਸਨ, ਸੰਸਾਰ ਦੇ ਉੱਤੇ ਜਦੋਂ ਕੋਈ ਮਨੁੱਖ ਕਿਸੇ ਧਰਮ ਨਾਲ ਜੁੜਦਾ ਹੈ ਤਾਂ ਉਹ ਆਪਣੇ ਹੌਸਲੇ ਦੇ ਵਿੱਚ ਰਹਿੰਦਾ ਹੈ ਵੀ ਜੋ ਸਾਨੂੰ ਦੁੱਖ ਸੁੱਖ ਮਿਲੇ ਹਨ, ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਦੇਣ ਹੈ। ਸੋ ਮਾਤਾ ਜੀ ਆਪਣੇ ਦੁੱਖਾਂ ਸੁੱਖਾਂ ਨੂੰ ਭੋਗਦੇ ਹੋਏ ਇਸ ਸੰਸਾਰ ਦੇ ਉੱਤੋਂ ਚਲੇ ਗਏ ਨੇ। ਭਾਣਾ ਹੈ ਵਾਹਿਗੁਰੂ ਦਾ, ਪਰ ਉਹਨਾਂ ਦੀਆਂ ਪੋਤ ਨੂੰਹਾਂ ਨੇ, ਸਰਦਾਰ ਹਰਜਿੰਦਰ ਸਿੰਘ ਹੈਪੀ ਜੀ ਨੇ ਬਹੁਤ ਸੇਵਾ ਕੀਤੀ ਹੈ।
ਪਿੱਛੇ ਜਿਹੇ ਸੱਟ ਵੀ ਲੱਗੀ, ਉਦੋਂ ਵੀ ਵਿਚਾਰੇ ਬਹੁਤ ਤਕਲੀਫ 'ਚ ਰਹੇ, ਪਰ ਅਖੀਰ ਦੇ ਵਿੱਚ ਉਹ ਵਧੀਆ ਜੀਵਨ ਬਤੀਤ ਕਰਕੇ ਗਏ ਨੇ। ਕੋਈ ਢਿੱਲੇ ਮੱਠੇ ਨਹੀਂ ਬਹੁਤੇ ਹੋਏ, ਕਿਸੇ ਪ੍ਰਕਾਰ ਦੀ ਦਿੱਕਤ ਹੈ, ਉਹਨਾਂ ਤੋਂ ਕੋਈ ਬਹੁਤੀ ਸੇਵਾ ਨਹੀਂ ਕਰਵਾਈ, ਪਰ ਉਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਹੈ, ਉਹ ਉੱਥੋਂ ਚਲੇ ਗਏ ਨਾ। ਤੇ ਪਰਿਵਾਰ ਨੂੰ ਭਾਵੇਂ ਕਿੱਡੀ ਕੁ ਵੱਡੀ ਉਮਰ ਵਿੱਚੋਂ ਜਦੋਂ ਮਨੁੱਖ ਚਲਾ ਜਾਂਦਾ ਹੈ, ਦੁੱਖ ਹੁੰਦਾ ਹੈ। ਵੱਡੇ ਬਜ਼ੁਰਗਾਂ ਦਾ ਬਹੁਤ ਵੱਡਾ ਸਹਾਰਾ ਸੀ ਹੈਪੀ ਜੀ ਨੂੰ, ਹਰਜਿੰਦਰ ਸਿੰਘ ਨੂੰ, ਉਹਨਾਂ ਦੀਆਂ ਨੂੰਹਾਂ ਨੂੰ, ਉਹਨਾਂ ਦੀਆਂ ਪੁੱਤ ਨੂੰਹਾਂ ਨੂੰ। ਸੋ ਵਾਹਿਗੁਰੂ ਦਾ ਭਾਣਾ ਹੈ, ਭਾਣੇ ਵਿੱਚ ਮਾਤਾ ਜੀ ਸਾਡੇ ਕੋਲੋਂ ਵਿਛੜ ਗਏ ਹਨ। ਅਸੀਂ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਂ ਸਾਰੇ ਸਾਡੇ ਮੁਹੱਲਾ ਨਿਵਾਸੀਆਂ ਵੱਲੋਂ ਉਸ ਮਾਤਾ ਨੂੰ ਆਪਾਂ ਸਾਰਿਆਂ ਨੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਮਾਤਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ੀਂ, ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਸੁਖੀ ਵਸੇ। ਸੋ ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਰਿਸ਼ਤੇਦਾਰ ਭੈਣ ਭਰਾ ਇੱਥੇ ਤੁਸੀਂ ਪਹੁੰਚੇ ਹੋ, ਭਾਈ ਹਰਜਿੰਦਰ ਸਿੰਘ ਹੈਪੀ ਜਿਨ੍ਹਾਂ ਨੇ ਬਹੁਤ ਸੇਵਾ ਵੀ ਕੀਤੀ ਹੈ, ਸਮੁੱਚੇ ਕੈਂਥ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਟਾਂਕ ਸੱਤਰੀ ਸਭਾ ਜਿਹੜੀ ਬਾਬਾ ਭਗਤ ਨਾਮਦੇਵ ਜੀ ਧਰਮਸ਼ਾਲਾ ਤੋਂ ਪਹੁੰਚੀ ਹੋਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਰਿਸ਼ਤੇਦਾਰ ਸਾਕ ਸੰਬੰਧੀ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਬੇਨਤੀ ਹੈ ਪਰਿਵਾਰ ਵੱਲੋਂ ਸਾਰਿਆਂ ਨੇ ਸਭ ਤੋਂ ਪਹਿਲਾਂ ਬਾਹਰਲੇ ਪਾਸੇ ਕਾਊਂਟਰ ਤੇ ਦੇਗ ਵਰਤ ਰਹੀ ਹੈ, ਪਹਿਲਾਂ ਬੀਬੀਆਂ ਭੈਣਾਂ ਦੇਗ ਲੈ ਲੈਣ, ਉਸ ਤੋਂ ਬਾਅਦ ਵੀਰ। ਸਾਰਿਆਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਉਪਰੰਤ ਲੰਗਰ ਪ੍ਰਸ਼ਾਦਾ, ਚਾਹ ਪਾਣੀ ਪਰਿਵਾਰ ਵੱਲੋਂ ਤਿਆਰ ਕੀਤਾ ਹੋਇਆ ਹੈ, ਸਾਰਿਆਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਪਰਿਵਾਰ ਵੱਲੋਂ ਕੁਛ ਭੇਟਾਵਾਂ ਗੁਰੂ ਘਰ ਨੂੰ ਦਿੱਤੀਆਂ ਹਨ। 1000 ਰੁਪਇਆ ਇਸ ਗੁਰਦੁਆਰਾ ਘਰ ਕਲਗੀਧਰ ਸਾਹਿਬ ਦੀ ਸੇਵਾ ਦੇ ਵਾਸਤੇ, 1000 ਰੁਪਇਆ ਭਗਤ ਨਾਮਦੇਵ ਗੁਰਦੁਆਰਾ ਸਾਹਿਬ ਜੋ ਟਾਂਕ ਸੱਤਰੀ ਸਭਾ ਬਣੀ ਉਹਨਾਂ ਵਾਸਤੇ, 500 ਰੁਪਇਆ ਆਸ ਵੈਲਫੇਅਰ ਵਾਸਤੇ ਸੇਵਾ ਕੀਤੀ ਹੈ। ਵਾਹਿਗੁਰੂ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਖਜ਼ਾਨਿਆਂ ਨੂੰ ਭਰਪੂਰ ਰੱਖਣ। ਸਾਰੀਆਂ ਸੰਗਤਾਂ ਦਾ, ਗੁਰਮੁਖ ਪਿਆਰਿਆਂ ਦਾ, ਸਮੁੱਚੀ ਸਮੁੱਚੀ ਸਾਧ ਸੰਗਤ ਦਾ, ਰਿਸ਼ਤੇਦਾਰਾਂ ਦਾ ਦੁਬਾਰਾ ਫਿਰ ਸਮੂਹ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੋ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਤੁਸੀਂ ਆ ਕੇ ਖੜ੍ਹੇ ਹੋ, ਤੁਹਾਡਾ ਧੰਨਵਾਦ। ਦੁੱਖ ਘਟ ਜਾਂਦਾ ਹੈ ਜਦੋਂ ਕਿਤੇ ਖੁਸ਼ੀ ਸ਼ਾਮਲ ਹੁੰਦੇ ਤਾਂ ਖੁਸ਼ੀਆਂ ਵਿੱਚ ਵਾਧਾ ਹੁੰਦਾ ਹੈ। ਬਹੁਤ ਬਹੁਤ ਪਰਿਵਾਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।